ਹਲਕਾ ਪਾਇਲ ਤੋਂ ਕਾਂਗਰਸੀ ਵਿਧਾਇਕ ਲਖਵੀਰ ਸਿੰਘ ਲਖਾ ਸਾਥੀਆਂ ਸਮੇਤ 50 ਕਿਲੋਮੀਟਰ ਪੈਦਲ ਚੱਲ ਕੇ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਵਿਖੇ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਅਤੇ ਜਗਤ ਮਾਤਾ ਗੁਜਰੀ ਜੀ ਦੇ 316ਵੇਂ ਲਾਸਾਨੀ ਸ਼ਹਾਦਤ ਮੌਕੇ ਨਮਸਤਕ ਹੋਏ ਨੇ ਸਰਦਾਰ ਲਖਾ ਨੇ ਨਮਸਤਕ ਹੋਣ ਉਪਰੰਤ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਦਿੱਲੀ ਵਿੱਚ ਕਿਸਾਨਾਂ ਦੇ ਹੱਕ ਸੰਘਰਸ਼ ਕਰ ਰਹੇ ਕਾਂਗਰਸੀ ਵਿਧਾਇਕਾਂ ਅਤੇ ਸੰਸਦੀ ਮੈਂਬਰਾਂ ਨੂੰ ਗ੍ਰਿਫਤਾਰ ਕਰਨਾ ਲੋਕਤੰਤਰ ਦੀ ਹੱਤਿਆ ਹੈ ਵੇ ਪੌ ਦਾ ਮਹੀਨਾ ਚੱਲ ਰਿਹਾ ਗੁਰੂ ਸਾਹਿਬ ਦੇ ਸਾਹਜਾਦਿਆਂ ਦੀ ਕੁਰਬਾਨੀ ਦੇ ਦਿਨ ਨੇ ਉਹਨਾਂ ਨੇ ਦੇਸ਼ ਕੌਮ ਲਈ ਆਪਣੀ ਬਲੀਦਾਨ ਦਿੱਤਾ ਅਸੀਂ ਉਹਨਾਂ ਨੂੰ ਸਿਰ ਦਾ ਸਲਾਮ ਕਰ ਲਈ ਆਪਣੇ ਸਾਥੀਆਂ ਨਾਲ ਕੱਲ ਪੈਨ ਗੁਰਦੁਆਰਾ ਸਾਹਿਬ ਤੋਂ ਯਾਤਰਾ ਸ਼ੁਰੂ ਕੀਤੀ ਤੇ ਅੱਜ ਗੁਰੂ ਸਾਹਿਬ ਦੇ ਨਤਮਸਤਕ ਹੋ ਕੇ ਛਾਤ ਤੇ ਸਤਕਾਰ ਭੇਟ ਕਰਕੇ ਖਤਮ ਕਰਾਂਗੇ ਪਹਿਲੀ ਗੱਲ ਤਾਂ ਐਸੀ ਦੂਸਰੀ ਸਾਡੇ ਦੇਸ਼ ਦੁਨੀਆ ਤੋਂ ਕਿਸਾਨ ਵੀਰ ਖਾਸ ਤੌਰ ਤੇ ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ ਬੈਠੇ ਨੇ ਜਿਹੜੇ ਉਨ੍ਹਾਂ ਦੀ ਸਿਹਤ-ਜਾਗੀ ਲਈ ਉਨ੍ਹਾਂ ਦੀ ਤੰਦਰੁਸਤੀ ਲਈ ਗੁਰੂ ਸਾਹਿਬ ਅੱਗੇ ਅਰਦਾਸ ਕਰਾਂਗੇ ਕਿ ਉਹ ਤੰਦਰੁਸਤ ਰਹਿਣ ਤੇ ਜੋ ਉਨ੍ਹਾਂ ਦੀਆਂ ਮੰਗਾਂ ਨੇ ਦੇਸ਼ ਦੀ ਸਰਕਾਰ ਮੰਗੇ ਮੰਨੇ ਤਾਂ ਕਿ ਸਾਡੇ ਕਿਸਾਨ ਵੀਰ ਮਾਤਾਵਾਂ ਪੈਣਾ ਬਜ਼ੁਰਗ ਨੌਜਵਾਨ ਸਾਥੀ ਆਪਣੇ ਖੁਸ਼ੀ-ਖੁਸ਼ੀ ਘਰੇ ਆ ਕੇ ਆਪਣਾ ਆਨੰਦ ਮਾਣਨ ਤੇ ਗੁਰੂ ਸਾਹਿਬ ਅੱਗੇ ਪ੍ਰਾਰਥਨਾ ਤੇ ਅਪੀਲ ਕਰਦੇ ਆਂ ਕਿ ਸਾਰੇ ਜਿਹੜੇ ਉਨ੍ਹਾਂ ਦੇ ਮਸਲੇ ਨੇ ਹੱਲ ਹੋ ਜਾਣ ਦੇਸ਼ ਦੀ ਗਵਰਨਮੈਂਟ ਨੂੰ ਚਾਹੀਦਾ ਵੀ ਲੋਕਤੰਤਰ ਨੂੰ ਦੇਖਦੇ ਹੋ ਲੋਕਾਂ ਦੀ ਆਵਾਜ਼ ਨੂੰ ਦੇਖਦੇ ਹੋ ਮਸਲੇ ਹੱਲ ਕਰਦੇ ਇਹ ਜਿਹੜਾ ਦਿੱਲੀ ਦੇ ਅਜਰ ਆ ਲੋਕਾਂ ਦੀ ਜਿੰਮੇ ਦਾ ਐਮਪੀ ਦੇ ਵਿਧਾਇਕ ਜਾ ਰਹੇ ਕਿ ਰਾਜਪਥਨ ਮੈਨ ਉਹਨਾਂ ਨੂੰ ਉੱਥੇ ਅਰੈਸਟ ਕੀਤਾਗਾ ਦਿੱਲੀ ਪੁਲਿਸ ਵੱਲੋਂ ਉਹਦੇ ਬਾਰੇ ਕੀ ਕਹਿੰਦੇ ਇਹ ਜਿਹੜੇ ਨਾਦਰ ਸ਼ਾਹੀ ਫਰਮਾਨ ਨੇ ਇੱਕ ਟਾਈਮ ਤਾਂ ਚੱਲ ਜਾਂਦੇ ਨੇ ਵਾਰ-ਵਾਰ ਨਹੀਂ ਚੱਲਦੇ ਇਹ ਜਿਹੜੇ ਤਗਲੂਕੀ ਫਰਮਾਨ ਨੇ ਨਾਦਰ ਸ਼ਾਹੀ ਫਰਮਾਨ ਨੇ ਮੋਦੀ ਗਵਰਨਮੈਂਟ ਦੇ ਇੱਕ ਨਾ ਇੱਕ ਦਿਨੇ ਦਾ ਅੰਤ ਹੋਣਾ ਦੀ ਜੋ ਕਿ ਉਹਦਾ ਸ਼ੁਰੂ ਹੋ ਚੁੱਕਿਆ ਆਉਣ ਵਾਲੇ ਸਮੇਂ 'ਚ ਮੋਦੀ ਦਾ ਅੰਤ ਹੋ ਜੂਗਾ ਤੇ ਜਿਹੜੇ ਲੋਕਾਂ ਦੇ ਰਹਿਣ ਦੇ ਸੈਕੂਲਰ ਸੋਚ ਵਾਲੇ ਉਹ ਲੋ